ਕੀ ਖਾਸ ਗੱਲ ਐਸੀ ਹੈ ਵੀ ਇੰਨੇ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ ਤੇ ਲੋਕਾਂ ਦੇ ਦਿਲ ਹਾਲੇ ਤੱਕ ਜਿੱਤਦੇ ਜਾ ਰਹੇ?
ਚਵਾਵਾਂ ਦੁੱਧ ਲਈਦਾ ਆ, ਆਪਣੇ ਦੁੱਧ ਲੈ ਕੇ ਆਪਣੇ ਖੋਇਆ ਮਾਰੀਦਾ ਸੀ। ਰੋਜ਼ ਤਾਜ਼ਾ ਦੁੱਧ, ਤਾਜ਼ੀ ਬਰਫੀ, ਮਤਲਬ ਸ਼ਾਮ ਤੱਕ ਇੰਨੀ ਕਿਰਪਾ ਹੈ ਉੱਪਰ ਵਾਲੇ ਦੀ, ਮਤਲਬ ਸਾਰੀ ਵੇਚ ਕੇ ਜਾਈਦੀ ਬਰਫੀ। 1952 ਦੇ ਬੈਠੇ ਆ ਇੱਥੇ ਅਸੀਂ, ਮਤਲਬ ਦੇਖ ਲਓ 73 ਸਾਲ ਹੋ ਗਏ ਸਾਨੂੰ ਇਸੇ ਹੀ ਜਗ੍ਹਾ 'ਤੇ।
73 ਸਾਲ ਹੋ ਗਏ। ਬਾਈ ਜੀ, ਹੁਣ ਜਦ ਤੁਸੀਂ ਆਏ ਹੋ ਉਸ ਤੋਂ ਬਾਅਦ ਕਾਫੀ ਹੋਰ ਦੁਕਾਨਾਂ ਵੀ ਖੁੱਲ੍ਹ ਗਈਆਂ, ਉਹਦਾ ਕਿਵੇਂ ਤੁਸੀਂ ਵੇਖਦੇ ਹੋ? ਕੋਈ ਆਪਾਂ ਨੂੰ ਫਰਕ ਪਿਆ ਜਾਂ ਲੋਕ?
ਨਹੀਂ ਭਾਜੀ, ਸਾਨੂੰ ਕੋਈ ਫਰਕ ਨਹੀਂ ਪਿਆ, ਸਾਡੀ ਤਾਂ ਮਤਲਬ ਹੋਰ ਚੜ੍ਹਾਈ ਹੋਈ ਆ।
ਕਾਫੀ ਕਲਾਕਾਰ ਵੀ ਇੱਥੇ ਆਉਂਦੇ ਨੇ, ਖਬਰਾਂ ਵੀ ਛਪਦੀਆਂ ਰਹਿੰਦੀਆਂ ਨੇ ਵੀ ਮਸ਼ਹੂਰ ਬਰਫੀ ਵਾਲੇ, birju barfi ਵਾਲੇ, ਤੇ ਇਹ ਕਿਵੇਂ ਕਿਹੋ ਜਿਹਾ ਮਹਿਸੂਸ ਹੁੰਦਾ ਵੀ?
ਹਾਂਜੀ ਹਾਂਜੀ। ਇਸ ਲਾਇਕ ਹੈ ਨਹੀਂ ਸੀਗੇ ਜਿਸ ਲਾਇਕ ਬਣਾ ਤਾ ਮਹਾਮਾਈ ਨੇ। ਅੱਗੇ ਹੱਥਾਂ ਨਾਲ ਬਣਾਉਂਦੇ ਹੁੰਦੇ ਸੀਗੇ ਜੀ, ਹੱਥਾਂ ਨਾਲ ਕਿੰਨੀ ਕੁ ਬਣਨੀ, 20-25 ਕਿਲੋ ਬਰਫੀ ਬਣਦੀ ਹੁੰਦੀ ਸੀਗੀ। 2-2 3-3 ਦਿਨ ਪਹਿਲਾਂ ਔਡਰ ਕਰਾਉਣਾ ਪੈਂਦਾ ਸੀਗਾ। ਇੱਕ ਨਾਮ ਬਰਕਰਾਰ ਰੱਖਣ ਲਈ ਅਤੇ ਪੈਸੇ ਮਗਰ ਨਹੀਂ ਕਦੇ ਗਏ ਅਸੀਂ। ਬਰਫੀ 98% ਆਪਣੀ ਫੋਰਨ ਜਾਂਦੀ ਹੈ ਅਤੇ ਇਹਦੇ ਵਿੱਚ ਚੀਨੀ ਬਹੁਤ ਲਾਈਟ ਪਾਈ ਦੀ ਅਸੀਂ, 1 ਕਿਲੋ ਖੋਏ ਦੀ 100 ਗ੍ਰਾਮ ਚੀਨੀ ਪਾਈ ਦੀ ਹੈ।
ਬਰਫੀ ਹੈ ਕਿੱਥੇ ਕਿੱਥੇ ਜਾਂਦੀ ਹੈ, ਯਾਨੀ ਕਿੱਥੋਂ ਕਿੱਥੋਂ ਲੋਕ ਆਰਡਰ ਕਰਦੇ ਨੇ, ਕਿੱਥੋਂ ਕਿੱਥੋਂ ਲੋਕ ਤੁਹਾਡੇ ਕੋਲ ਇੱਥੇ ਖਾਣ ਵਾਸਤੇ ਆਉਂਦੇ ਨੇ?
ਕੋਈ ਕੰਟਰੀ ਨਹੀਂ ਹੋਣੀ ਇੱਦਾਂ ਦੀ ਜਿੱਥੇ ਮਤਲਬ ਸਾਡੀ ਬਰਫੀ ਨਹੀਂ ਗਈ।
ਤੇ ਇਹਦੇ ਔਨਲਾਈਨ ਡਿਲੀਵਰੀ ਵੀ ਆਪਣੇ ਕੋਲ ਅਵੇਲੇਬਲ ਹੈਗੀ ਇੱਥੇ ਜਾਂ ਕਸਟਮਰ ਇੱਥੇ ਆ ਕੇ ਹੀ ਲੈ ਕੇ ਜਾਣੀ ਪਊਗੀ?
ਨਹੀਂ ਭਾਜੀ, ਕਸਟਮਰਾਂ ਦੇ ਫੋਨ ਤਾਂ ਬਥੇਰੇ ਆਉਂਦੇ ਆ। ਅੱਜ ਰਾਜਸਥਾਨ ਤੋਂ ਫੋਨ ਆਇਆ ਜੀ, ਸਾਨੂੰ ਬਰਫੀ ਭੇਜ ਦਿਓ। ਬਰਫੀ ਤਾਂ ਤਾਂ ਹੀ ਭੇਜੀ ਔਨਲਾਈਨ ਜੇ ਸਾਡੇ ਕੋਲ ਬਚਦੀ ਹੋਵੇ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਅੱਜ ਤੁਹਾਨੂੰ ਗੁਰਾਇਆਂ ਦੀ ਜਿਹੜੀ ਸਭ ਤੋਂ ਪੁਰਾਣੀ ਤੇ ਮਸ਼ਹੂਰ ਬਰਫੀ ਦੀ ਦੁਕਾਨ ਤੇ ਲੈ ਕੇ ਆਇਆ, ਨਾਮ ਹੈਗਾ birju barfi ਵਾਲੇ। ਤਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਵੀ ਸਾਰਾ ਪ੍ਰੋਸੈਸ ਕਿਸ ਤਰ੍ਹਾਂ ਹੁੰਦਾ, ਕਿੰਨੀ ਪੁਰਾਣੀ ਇਹ ਦੁਕਾਨ ਹੈ, ਅਸਲ ਦੇ ਵਿੱਚ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਯਾਨੀ ਕਿ ਬੈਠਿਆਂ ਨੂੰ, ਯਾਨੀ ਕਿ ਲੋਕਾਂ ਨੂੰ ਇੰਨੀ ਘੈਂਟ ਘੈਂਟ ਜਿਹੜੀ ਬਰਫੀ, ਖੋਏ ਵਾਲੀ ਬਰਫੀ ਖਵਾਉਂਦਿਆਂ ਨੂੰ। ਸਾਰਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ ਤੇ ਜਿਹੜਾ ਹੋਰ ਪੁੱਛਾਂਗੇ ਇਹਨਾਂ ਕੋਲ ਵੀ ਕੀ ਕੁਛ ਇਹਨਾਂ ਕੋਲੇ ਹੁੰਦਾ। ਤੁਸੀਂ ਦੇਖ ਸਕਦੇ ਹੋ ਭੱਠੀਆਂ ਕਿਸ ਤਰੀਕੇ ਨਾਲ ਜਿਹੜੀਆਂ ਇਹਨਾਂ ਦੀਆਂ ਚੱਲਦੀਆਂ ਨੇ। ਸਾਨੂੰ ਇਹਨਾਂ ਨੇ ਦੱਸਿਆ ਕਿ ਜਿਹੜੀਆਂ ਦੋ ਭੱਠੀਆਂ ਨੇ ਇਹ ਲਗਾਤਾਰ ਹੀ ਇੱਦਾਂ ਦਿਨ ਰਾਤ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ। ਇਹਨਾਂ ਦੀ ਜਿਹੜੀ ਬਰਫੀ ਆ ਉਹ ਵੀ ਬਾਹਰ ਵੀ ਕਾਫੀ ਜਗ੍ਹਾ 'ਤੇ ਜਾਂਦੀ। ਤੁਹਾਨੂੰ ਅੰਦਰ ਚੱਲਦੇ ਹਾਂ, ਜ਼ਿਆਦਾ ਟਾਈਮ ਨਹੀਂ ਖਰਾਬ ਕਰਾਵਾਂਗੇ ਤੁਹਾਡਾ ਵੀ, ਸਿੱਧਾ ਜਾ ਕੇ ਜਿਹੜੇ ਓਨਰ ਨੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਓ ਅੰਦਰ ਹੀ ਚੱਲਦੇ ਹਾਂ। ਸਾਡੇ ਨਾਲ ਇੱਥੋਂ ਦੇ ਓਨਰ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ,
ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਸਾਨੂੰ ਟਾਈਮ ਦੇਣ ਵਾਸਤੇ ਜੀ। ਤੇ ਬਾਈ ਜੀ, ਕੀ ਖਾਸ ਗੱਲ ਐਸੀ ਹੈ ਵੀ ਇੰਨੇ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ ਤੇ ਲੋਕਾਂ ਦੇ ਦਿਲ ਹਾਲੇ ਤੱਕ ਜਿੱਤਦੇ ਜਾ ਰਹੇ?
ਧੰਨਵਾਦ। ਖਾਸ ਭਾਜੀ, ਕਲਯੁੱਗ ਦੇ ਵਿੱਚ ਗਾਹਕ ਨੂੰ ਮਤਲਬ ਚੰਗੀ ਚੀਜ਼ ਮਿਲਣੀ ਚਾਹੀਦੀ ਹੈ।
ਹੂੰ
ਅਸੀਂ ਮਤਲਬ ਪਿਓਰ ਬਣਾਉਂਦੇ ਹਾਂ ਜੀ, ਇਹ ਚਵਾਵਾਂ ਦੁੱਧ ਲਈਦਾ ਆ, ਆਪਣੇ ਦੁੱਧ ਲੈ ਕੇ ਆਪਣੇ ਖੋਇਆ ਮਾਰੀਦਾ ਅਸੀਂ।
ਬਿਲਕੁਲ।
ਹਾਂਜੀ, ਰੋਜ਼ ਤਾਜ਼ਾ ਦੁੱਧ, ਤਾਜ਼ੀ ਬਰਫੀ, ਮਤਲਬ ਸ਼ਾਮ ਤੱਕ ਇੰਨੀ ਕਿਰਪਾ ਹੈ ਉੱਪਰ ਵਾਲੇ ਦੀ, ਮਤਲਬ ਸਾਰੀ ਵੇਚ ਕੇ ਜਾਈਦੀ ਬਰਫੀ।
ਹਾਂਜੀ।
ਠੀਕ ਹੈ ਜੀ। 1952 ਦੇ ਬੈਠੇ ਹਾਂ ਇੱਥੇ ਅਸੀਂ,
ਹੂੰ
ਮਤਲਬ ਦੇਖ ਲਓ 73 ਸਾਲ ਹੋ ਗਏ ਸਾਨੂੰ ਇਸੇ ਜਗ੍ਹਾ 'ਤੇ।
73 ਸਾਲ ਹੋ ਗਏ। ਤੇ ਜਿਹੜੀ ਇਹ ਦੁਕਾਨ ਦੀ ਸਟਾਰਟਿੰਗ ਹੈ ਕਿਸ ਨੇ ਕੀਤੀ, ਯਾਨੀ ਕਿ ਜਿਹੜਾ ਇੰਨੀ ਜਿਹੜੀ ਖੋਏ ਵਾਲੀ special barfi ਇਹ ਬਣਾਉਣ ਦੀ ਰੈਸਪੀ ਕਿਹਦੀ ਸੀਗੀ ਇਹ?
ਸਾਡੇ ਬਜ਼ੁਰਗਾਂ ਦੀ ਸੀਗੀ ਜੀ, ਬ੍ਰਿਜ ਲਾਲ ਉਹਨਾਂ ਦੀ, ਅਤੇ ਉਹਨਾਂ ਦਾ 13 ਦੇ ਵਿੱਚ ਐਕਸਪਾਇਰ ਹੋ ਗਏ ਸੀਗੇ ਜੀ ਉਹ।
ਹਾਂਜੀ।
ਉਸ ਤੋਂ ਬਾਅਦ ਮਤਲਬ ਅੱਗੇ ਕੰਮ ਥੋੜ੍ਹਾ ਹੁੰਦਾ ਸੀ, ਅੱਗੇ ਹੱਥਾਂ ਨਾਲ ਬਣਾਉਂਦੇ ਹੁੰਦੇ ਸੀਗੇ ਜੀ।
ਹੂੰ।
ਹੱਥਾਂ ਨਾਲ ਕਿੰਨੀ ਕੁ ਬਣਨੀ, 20-25 ਕਿੱਲੋ ਬਰਫੀ ਬਣਦੀ ਹੁੰਦੀ ਸੀਗੀ। 2-2 3-3 ਦਿਨ ਪਹਿਲਾਂ ਔਡਰ ਕਰਾਉਣਾ ਪੈਂਦਾ ਸੀਗਾ, ਅਤੇ ਹੁਣ ਤਾਂ ਜਿੱਦਾਂ ਇੱਕ ਦਿਨ ਪਹਿਲਾਂ ਔਡਰ ਪਹਿਲਾਂ ਕਰਾਉਣਾ ਪੈਂਦਾ ਆ, ਅਤੇ ਮਸ਼ੀਨਾਂ ਦੇ ਨਾਲ ਮਤਲਬ ਕੁਆਂਟਲੀ ਵੱਧ ਗਈ ਆ, ਅਤੇ ਉਹਦੇ ਕਰਕੇ ਮਤਲਬ ਥੋੜ੍ਹਾ ਸੁਖਾਲਾ ਵੀ ਹੋ ਗਿਆ ਬਰਫੀ ਬਣਾਉਣੀ, ਖੋਇਆ ਮਾਰਨਾ।
ਬਿਲਕੁਲ।
ਨਹੀਂ ਤਾਂ ਪਹਿਲਾਂ ਦੇ ਹੱਥਾਂ ਨਾਲ ਲੱਗੇ ਰਹਿੰਦੇ ਸੀਗੇ।
2012 ਵਿੱਚ ਮੈਂ ਅੰਕਲ ਨੂੰ ਆਪ ਵੀ ਮਿਲਿਆ ਤੇ ਉਸ ਟਾਈਮ ਵੀ ਕਾਫੀ ਅੰਕਲ ਵੀ ਕਾਫੀ ਹੰਬਲ ਸੀ, ਜਿਵੇਂ ਤੁਸੀਂ ਹੰਬਲ ਹੋ। ਲੋਕ ਜਿਹੜੇ ਕਸਟਮਰ ਆਣੇ ਉਹਨਾਂ ਨਾਲ ਕਾਫੀ ਪਿਆਰ ਨਾਲ ਗੱਲ ਕਰਨੀ, ਤੇ ਉਸ ਟਾਈਮ ਮੈਨੂੰ ਯਾਦ ਹੈ ਵੀ ਪੀਸ ਵੀ ਨਹੀਂ ਕੱਟ ਕੇ ਦਿੰਦੇ ਹੁੰਦੇ ਸੀਗੇ।
ਹਾਂਜੀ ਹਾਂਜੀ ਭਾਜੀ, ਹੁਣ ਵੀ ਇੱਦਾਂ ਹੀ ਆ, ਜਿੱਦਾਂ ਸ਼ਨੀ ਐਤਵਾਰ ਪੀਸ ਨਹੀਂ ਬਣਦੇ ਭਾਜੀ, ਜਿਹਨਾਂ ਦਾ ਔਡਰ ਆਇਆ ਹੁੰਦਾ ਉਹਨਾਂ ਦੇ ਪੀਸ ਬਣਦੇ ਆ ਜੀ।
ਹੂੰ।
ਠੀਕ ਆ ਜੀ। ਅਤੇ ਮਤਲਬ ਇਹੀ ਭਾਜੀ ਅਸੀਂ ਇੱਕ ਨਾਮ ਬਰਕਰਾਰ ਰੱਖਣ ਲਈ ਅਤੇ ਪੈਸੇ ਮਗਰ ਨਹੀਂ ਕਦੇ ਗਏ ਅਸੀਂ।
ਬਿਲਕੁਲ।
ਹਾਂਜੀ, ਬਰਫੀ 98% ਆਪਣੀ ਫੋਰਨ ਜਾਂਦੀ ਹੈ, ਅਤੇ ਇਹਦੇ ਵਿੱਚ ਚੀਨੀ ਬਹੁਤ ਲਾਈਟ ਪਾਈ ਦੀ ਅਸੀਂ, 1 ਕਿੱਲੋ ਖੋਏ ਦੀ 100 ਗ੍ਰਾਮ ਚੀਨੀ ਪਾਈ ਦੀ ਹੈ। ਮਤਲਬ ਇਹੀ ਸੋਚਿਆ ਵੀ ਕਸਟਮਰ ਖੁਸ਼ ਹੋ ਕੇ ਜਾਵੇ ਇੱਥੋਂ, ਮਤਲਬ ਪਿਓਰ ਚੀਜ਼ ਮਿਲੇ ਉਹਨੂੰ, ਮਾੜੀ ਚੀਜ਼ ਨਹੀਂ ਬਣਾਈ ਦੀ ਭਾਜੀ ਅਸੀਂ।
ਬਾਈ ਜੀ, ਹੁਣ ਜਦ ਤੁਸੀਂ ਆਏ ਹੋ ਉਸ ਤੋਂ ਬਾਅਦ ਕਾਫੀ ਹੋਰ ਦੁਕਾਨਾਂ ਵੀ ਖੁੱਲ੍ਹ ਗਈਆਂ, ਉਹਦਾ ਕਿਵੇਂ ਤੁਸੀਂ ਵੇਖਦੇ ਹੋ, ਕੋਈ ਆਪਾਂ ਨੂੰ ਫਰਕ ਪਿਆ ਜਾਂ ਲੋਕ?
ਨਹੀਂ ਭਾਜੀ, ਸਾਨੂੰ ਕੋਈ ਫਰਕ ਨਹੀਂ ਪਿਆ, ਸਾਡੀ ਤਾਂ ਮਤਲਬ ਹੋਰ ਚੜ੍ਹਾਈ ਹੋਈ ਆ, ਸਾਨੂੰ ਉਹਨਾਂ ਦੇ ਨਾਲ ਕੋਈ ਫਰਕ ਨਹੀਂ ਪਿਆ।
ਹੂੰ।
ਉਹਨੇ ਆਪਣੀ ਕਿਸਮਤ ਖਾਣੀ, ਅਸੀਂ ਆਪਣੀ ਖਾਣੀ ਜੀ।
ਬਿਲਕੁਲ।
ਠੀਕ ਹੈ ਜੀ। ਮਤਲਬ ਸਾਨੂੰ ਕੋਈ ਪੁੱਛਦਾ ਵੀ ਹੈ ਜੀ ਫਲਾਨੀ ਦੁਕਾਨ 'ਤੇ ਜਾਣਾ, ਅਸੀਂ ਦੱਸ ਦਈਦਾ ਵੀ ਅੱਗੇ ਆ ਦੁਕਾਨ ਉਹ, ਅਤੇ ਆਪਣੀ ਦੁਕਾਨ ਇਹੀ ਹੈ, ਨਾ ਸਾਡੀ ਕੋਈ ਬ੍ਰਾਂਚ ਆ।
ਹੂੰ।
ਠੀਕ ਹੈ ਜੀ, ਇਹੀ ਦੁਕਾਨ ਹੈ ਸਾਡੀ।
ਤੇ ਜਿਹੜੀ ਬਰਫੀ ਹੈ ਕਿੱਥੇ ਕਿੱਥੇ ਜਾਂਦੀ ਹੈ, ਯਾਨੀ ਕਿੱਥੋਂ ਕਿੱਥੋਂ ਲੋਕ ਔਡਰ ਕਰਦੇ ਨੇ, ਕਿੱਥੋਂ ਕਿੱਥੋਂ ਲੋਕ ਤੁਹਾਡੇ ਕੋਲ ਇੱਥੇ ਖਾਣ ਵਾਸਤੇ ਆਉਂਦੇ ਨੇ?
ਇਹ ਤਾਂ ਭਾਜੀ ਗਿਣਾਏ ਨਹੀਂ ਜਾਣੇ।
ਹਾਂ।
ਹਾਂਜੀ, ਮਤਲਬ ਕੱਲ੍ਹ ਦੇਖੋ ਗੁਜਰਾਤ ਤੋਂ ਆਏ ਸੀਗੇ, ਉਹ ਬਰਫੀ ਲੈ ਕੇ ਗਏ ਇੱਥੋਂ।
ਹਾਂਜੀ। ਹੂੰ।
ਯੂਪੀ ਵੀ ਬਰਫੀ ਜਾਂਦੀ, ਰੈਗੂਲਰ ਜਾਂਦੀ ਰਹਿੰਦੀ ਜੀ। ਮਤਲਬ ਬਾਹਰ ਕੋਈ ਕੰਟਰੀ ਨਹੀਂ ਹੋਣੀ ਇੱਦਾਂ ਦੀ ਜਿੱਥੇ ਮਤਲਬ ਸਾਡੀ ਬਰਫੀ ਨਹੀਂ ਗਈ।
ਕਾਫੀ ਕਲਾਕਾਰ ਵੀ ਇੱਥੇ ਆਉਂਦੇ ਨੇ, ਖਬਰਾਂ ਵੀ ਛਪਦੀਆਂ ਰਹਿੰਦੀਆਂ ਨੇ ਵੀ ਮਸ਼ਹੂਰ ਬਰਫੀ ਵਾਲੇ, birju barfi ਵਾਲੇ।
ਹਾਂਜੀ
ਤੇ ਇਹ ਕਿਵੇਂ ਕਿਹੋ ਜਿਹਾ ਮਹਿਸੂਸ ਹੁੰਦਾ ਵੀ ਜਦੋਂ ਬਜ਼ੁਰਗਾਂ ਨੇ ਦੇਣ ਦਿੱਤੀ ਹੋਈ ਆ ਤੇ ਉਹ ਹੁਣ ਨਾਮ ਉਹਨਾਂ ਦਾ ਵੀ ਉੱਚਾ ਕਰ ਰਹੇ ਹੋ, ਆਪਣਾ ਵੀ ਨਾਲ ਹੀ ਉੱਚਾ ਹੋ ਰਿਹਾ?
ਹਾਂਜੀ। ਮਤਲਬ ਭਾਜੀ ਇਸ ਲਾਇਕ ਹੈ ਨਹੀਂ ਸੀਗੇ ਜਿਸ ਲਾਇਕ ਬਣਾ ਤਾ ਮਹਾਂਮਾਈ ਨੇ, ਪਰ ਮਿਹਨਤ ਕਰੀਦੀ ਹੈ ਭਾਜੀ, ਮਿਹਨਤ ਸ਼ੁਰੂ ਤੋਂ ਬਹੁਤ ਕੀਤੀ ਹੈ ਵੀ ਹੁਣ ਵੀ ਮਿਹਨਤ ਕਰਦੇ ਹਾਂ, ਇੱਦਾਂ ਨਹੀਂ ਮਤਲਬ ਕਿਸੇ ਦੇ ਹੱਥਾਂ ਵੱਲ ਦੇਖੀ ਜਾਣਾ, ਇੱਦਾਂ ਨਹੀਂ, ਮਿਹਨਤ ਕਰੀਦੀ ਹੈ ਭਾਜੀ। ਮਿਹਨਤ ਕਰਕੇ ਹੀ ਇੱਥੇ ਤੱਕ ਪਹੁੰਚੇ ਹਾਂ ਅਸੀਂ। ਇਹ ਵੱਡੇ ਭਰਾ ਆ ਮੇਰੇ, ਇਹਨਾਂ ਦੀ ਤਾਂ ਜ਼ਿੰਦਗੀ ਨਿਕਲ ਗਈ ਇੱਥੇ।
ਹਾਂਜੀ।
ਮੈਨੂੰ ਤਾਂ ਜਿੱਦਾਂ ਮੈਨੂੰ ਵੀ ਹੋ ਗਿਆ 26-27 ਸਾਲ ਪੜ੍ਹ ਕੇ ਮੈਂ ਇੱਥੇ ਆ ਗਿਆ ਸੀਗਾ ਜੀ।
ਹੂੰ। ਠੀਕ ਹੈ ਜੀ। ਉੱਦਾਂ ਤੁਸੀਂ ਕਿੱਥੋਂ ਮਤਲਬ ਇੱਦਾਂ?
ਇੱਥੇ ਗੁਰਾਇਆਂ ਦੀ ਆ ਜੀ ਇਹ।
ਅੱਛਾ, ਗੁਰਾਇਆਂ ਦੇ, ਮਤਲਬ ਕਿ ਪੜ੍ਹਾਈ ਛੱਡ ਕੇ ਫਿਰ ਇੱਥੇ ਕਿਤੇ।
ਹਾਂਜੀ
ਹੁਣ ਅੱਗੇ ਤੁਹਾਡੇ ਬੱਚੇ ਵੀ ਉਹ ਇਸੇ ਫੀਲਡ 'ਚ ਨੇ?
ਹਾਂਜੀ, ਬੱਚੇ ਹੁਣ ਆਉਂਦੇ ਸਾਡੇ ਆ, ਬੜੇ ਦਾ ਮੁੰਡਾ ਆ, ਭਤੀਜਾ ਮੇਰਾ, ਤਾਂ ਮੇਰਾ ਮੁੰਡਾ ਵੀ ਆਉਂਦਾ ਕਿਤੇ ਕਿਤੇ। ਇਹਨੇ ਪਲੱਸ 2 ਕਰ ਲਈ ਹੈ ਜੀ।
ਓਕੇ।
ਅਸੀਂ ਕਿਹਾ ਬਾਹਰ ਜਾ ਕੇ ਵੀ ਕਿਸੇ ਦੇ ਅੱਗੇ ਕੰਮ ਕਰਨਾ ਆ, ਇੱਥੇ ਆਪਣਾ ਕੰਮ ਆ।
ਬਿਲਕੁਲ। ਉਹ ਤੇ
ਹਾਂਜੀ, ਸਾਡੇ ਤੋਂ ਬਾਅਦ ਤਾਂ ਕੋਈ ਸਾਂਭਣਗੇ ਹੀ। ਅਤੇ ਕਹਿੰਦੇ ਹੁੰਦੇ ਬੰਦੇ ਨੇ ਕਿਹੜਾ ਬੈਠਾ ਰਹਿਣਾ ਹੁੰਦਾ ਹੈ।
ਬਿਲਕੁਲ ਜੀ।
ਅਤੇ ਹੁਣ ਅਸੀਂ ਦੁਕਾਨ ਆਪਣੀ ਜਗ੍ਹਾ ਲੈ ਕੇ ਨਾ ਜੀ, ਹੁਣ ਤਿਆਰ ਹੋ ਰਹੀ ਹੈ ਦੁਕਾਨ।
ਓਕੇ।
ਬਸ ਵੱਧ ਤੋਂ ਵੱਧ ਮਹੀਨਾ ਡੇਢ ਮਹੀਨਾ ਲੱਗਣਾ ਹੈ, ਉੱਧਰ ਮਤਲਬ ਚਲੇ ਜਾਣਾ ਆ।
ਹੂੰ। ਤੇ ਇੱਥੇ ਰਹੂਗੀ ਕਿ ਫਿਰ ਇੱਥੋਂ ਸ਼ਿਫਟ ਹੀ ਕਰ ਦੇਣ?
ਨਹੀਂ ਨਹੀਂ, ਇਹ ਵੀ ਰਹੂੰਗੀ ਭਾਅ ਜੀ।
ਇਹ ਵੀ ਰਹੂਗੀ।
ਨਹੀਂ ਨਹੀਂ, ਇੱਥੇ ਤਾਂ ਜਾਗ ਲੱਗਾ ਸਾਨੂੰ ਜੀ, ਇਹ ਤਾਂ ਇੱਦਾਂ ਹੀ ਰਹੂੰਗੀ ਜੀ।
ਬਿਲਕੁਲ ਜੀ। ਇੱਥੇ ਹੁਣ ਬਰਫੀ ਤੋਂ ਇਲਾਵਾ ਹੋਰ ਆਪਣੇ ਕੋਲ ਕੀ ਕੁਛ ਹੁੰਦਾ ਹੈ ਜੇ?
ਹੋਰ ਭਾਅ ਜੀ ਬੇਸਣ ਹੁੰਦਾ ਆ, ਕਿਤੇ ਕਿਤੇ ਮਿਲ ਕੇ ਬਣਾ ਲਈਦਾ, ਉਹ ਵੀ ਮਨ ਕੀਤਾ ਤੇ ਨਹੀਂ ਤਾਂ ਨਹੀਂ, ਜੇ ਕਿਸੇ ਦਾ ਔਡਰ ਆ ਜਾਵੇ।
ਹੂੰ। ਠੀਕ ਹੈ।
ਹਾਂਜੀ।
ਤੇ ਲੋਕੇਸ਼ਨ ਆਪਣੀ ਕੀ ਹੈਗੀ ਐਗਜ਼ੈਕਟ, ਜੇ ਕਿਸੇ ਨੇ ਆਉਣਾ ਹੋਵੇ?
ਸਟੇਸ਼ਨ ਬਾਈ ਜੀ ਇਹ ਜਿੱਦਾਂ ਰੇਲਵੇ ਸਟੇਸ਼ਨ ਆ ਸਾਡੇ ਸਾਹਮਣੇ।
ਹਾਂਜੀ।
ਹਾਂਜੀ, ਤਾਂ ਇਹ ਗੁਰਾਇਆ ਛੋਟਾ ਜਿਹਾ ਸ਼ਹਿਰ ਆ, ਕਸਬਾ, ਅਤੇ ਦਿੱਲੀ ਹਾਈਵੇ 'ਤੇ ਹੀ ਹੈ, ਮੇਨ ਰੋਡ 'ਤੇ ਹੀ।
ਠੀਕ ਹੈ।
ਹਾਂਜੀ।
ਤੇ ਇਹਦੇ ਔਨਲਾਈਨ ਡਿਲੀਵਰੀ ਵੀ ਆਪਣੇ ਕੋਲ ਅਵੇਲੇਬਲ ਹੈਗੀ ਇੱਥੇ, ਜਾਂ ਕਸਟਮਰ ਇੱਥੇ ਆ ਕੇ ਹੀ ਲੈ ਕੇ ਜਾਣੀ ਪਊਗੀ?
ਨਹੀਂ ਭਾਅ ਜੀ, ਕਸਟਮਰਾਂ ਦੇ ਫੋਨ ਤਾਂ ਬਥੇਰੇ ਆਉਂਦੇ ਆ। ਅੱਜ ਰਾਜਸਥਾਨ ਤੋਂ ਫੋਨ ਆਇਆ ਜੀ, ਸਾਨੂੰ ਬਰਫੀ ਭੇਜ ਦਿਓ।
ਹੂੰ।
ਬਰਫੀ ਤਾਂ ਤਾਂ ਹੀ ਭੇਜੀ ਔਨਲਾਈਨ ਜੇ ਸਾਡੇ ਕੋਲ ਬਚਦੀ ਹੋਵੇ ਜੀ।
ਸਹੀ ਗੱਲ ਹੈ ਜੀ।
ਬਣਨ ਤੋਂ ਪਹਿਲਾਂ ਹੀ ਤਾਂ ਗਾਹਕ ਖੜ੍ਹੇ ਹੁੰਦੇ ਆ, ਤਾਂ ਕਰਕੇ ਮਤਲਬ ਇੱਧਰ ਨੂੰ ਧਿਆਨ ਨਹੀਂ ਕੀਤਾ ਕਦੇ।
ਹੂੰ।
ਹਾਂਜੀ, ਔਨਲਾਈਨ ਵੱਲ ਨੂੰ ਨਹੀਂ ਧਿਆਨ ਕੀਤਾ ਕਦੇ।
ਵੀ ਜਿਹੜਾ ਆਵੇ ਉਹ ਇੱਥੋਂ ਵੀ ਤੁਹਾਨੂੰ ਮਿਲ ਜਾਊਗਾ ਜਿਹਨੂੰ ਚਾਹੀਦੀ।
ਹਾਂਜੀ ਭਾਅ ਜੀ, ਹਾਂਜੀ, ਇੱਥੇ ਆਇਆ ਅਤੇ ਮਤਲਬ ਬਰਫੀ ਮਿਲ ਸਕਦੀ, ਅਸੀਂ ਮਤਲਬ ਭੇਜਦੇ ਨਹੀਂ ਕਿਸੇ ਨੂੰ ਜੀ।
ਠੀਕ ਹੈ ਜੀ। ਤੇ ਕਿਸੇ ਨੇ ਦੁਕਾਨ 'ਤੇ ਆਉਣਾ ਹੋਵੇ, ਟਾਈਮਿੰਗਸ ਕੀ ਰਹਿਣਗੀਆਂ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਖੁੱਲ੍ਹੀ ਹੁੰਦੀ ਹੈ?
ਹਾਂਜੀ। ਟਾਈਮ ਭਾਅ ਜੀ ਸਵੇਰੇ 7 ਵਜੇ ਖੋਲ੍ਹੀ ਦੀ ਅਸੀਂ ਅਤੇ ਸ਼ਾਮ ਨੂੰ ਮਤਲਬ 9 ਵਜੇ ਤੱਕ ਅਸੀਂ ਅਵੇਲੇਬਲ ਹੁੰਦੇ ਇੱਥੇ ਜੀ।
ਹਾਂਜੀ। ਠੀਕ ਹੈ, ਸ਼ੁਕਰੀਆ ਜੀ।
ਹਾਂਜੀ ਭਾਅ ਜੀ, ਧੰਨਵਾਦ ਜੀ।
ਤਾਂ ਤੁਸੀਂ ਪਿਆਰ ਦੇਖ ਸਕਦੇ ਹੋ ਕਿੰਨਾ ਹੈ ਕਿ ਜਿਹੜੀ ਗਰਮਾ ਗਰਮ ਬਰਫੀ ਹਾਲੇ ਤਿਆਰ ਵੀ ਨਹੀਂ ਹੋਈ, ਪਰ ਸਾਨੂੰ ਜਿਹੜੀ ਇਹਨਾਂ ਨੇ ਪਹਿਲੋਂ ਲਿਆ ਕੇ ਦਿੱਤੀ ਵੀ ਤੁਸੀਂ ਟਰਾਈ ਕਰੋ ਵੀ ਕਿਸ ਤਰੀਕੇ ਨਾਲ ਇਹ ਬਣਦੀ ਹੈ। ਇਹਦਾ ਇਸ ਤੋਂ ਬਾਅਦ ਜਦੋਂ ਪਕਾਈ ਜਾਊਗੀ ਚੰਗੀ ਤਰ੍ਹਾਂ, ਹੋਰ ਇਹਦੇ ਵਿੱਚ ਜਿਹੜਾ ਕੀ ਕੀਤਾ ਜਾਊਗਾ, ਫਿਰ ਉਸ ਤੋਂ ਬਾਅਦ ਇਹਦੇ ਪੀਸ ਕੀਤੇ ਜਾਣਗੇ। ਤੁਹਾਨੂੰ ਟਰਾਈ ਕਰਾਉਂਦੇ, ਦੱਸਦੇ ਹਾਂ ਵੀ ਕਿਸ ਤਰ੍ਹਾਂ ਦਾ ਤਰੀਕੇ ਦਾ ਇਹਦਾ ਟੇਸਟ ਹੈ। ਅਤੇ ਕਾਫੀ ਗਰਮ ਵੀ ਹੈਗੀ ਹੈ। ਬਾਈ ਜੀ, ਜਿਹਨੇ ਤਾਂ ਘਰ ਦਾ ਜਿਹੜਾ ਰਬੜੀ ਕੱਢਦੇ ਆ, ਖਾਧੀ ਹੈ ਨਾ, ਤਾਂ ਬਿਲਕੁਲ ਸੇਮ ਉਹੀ ਟੇਸਟ ਹੈ, ਉਹੀ ਜਿਹੜੀ ਕੁਆਲਿਟੀ। ਜਦੋਂ ਆਪਾਂ ਖਾਂਦੇ ਹਾਂ, ਪਹਿਲੀ ਬਾਈਟ ਜਦੋਂ ਲੈਂਦੇ, ਸੇਮ ਉਹੀ ਜਿਹੜਾ ਫਲੇਵਰ ਆਉਂਦਾ। ਤਾਂ ਤੁਸੀਂ ਵੀ ਆਓ, ਟਰਾਈ ਕਰੋ, ਘੈਂਟ ਬਰਫੀ ਹੈ ਤੇ ਆਪਣੇ ਘਰੇ ਵੀ ਲੈ ਕੇ ਜਾਓ ਤੇ ਕਾਫੀ ਤੁਹਾਡੇ ਘਰ ਦੇ ਵੀ ਖੁਸ਼ ਹੋਣਗੇ। ਤਾਂ ਇਹ ਸਨ ਆਪਣੇ ਨਾਲ ਜਿਹੜੇ ਸ਼ਾਪ ਦੇ ਮਾਲਕ। ਕਾਫੀ ਵਧੀਆ ਲੱਗਿਆ ਗੱਲਬਾਤ ਕਰਕੇ। ਇਹਨਾਂ ਨੇ ਦੱਸਿਆ ਵੀ ਕਿੰਨੀ ਪੁਰਾਣੀ ਇਹ ਦੁਕਾਨ ਹੈਗੀ ਹੈ, 1952 ਤੋਂ ਦੁਕਾਨ ਸ਼ੁਰੂ ਹੋਈ ਹੋਈ ਹੈ ਤੇ ਇਹਨਾਂ ਦੇ ਜਿਹੜੇ ਫਾਦਰ ਸਾਹਿਬ, ਉਹਨਾਂ ਨੇ ਸ਼ੁਰੂ ਕੀਤੀ ਸੀ, ਬ੍ਰਿਜ ਲਾਲ ਸ਼ਰਮਾ ਜੀ ਨੇ ਜਿਹੜੀ ਇਹ ਦੁਕਾਨ ਸ਼ੁਰੂ ਕੀਤੀ ਸੀ। ਤੇ ਇਹਨਾਂ ਨੇ ਦੱਸਿਆ ਵੀ ਹੁਣ ਜਿਹੜੀ ਨਵੀਂ ਬ੍ਰਾਂਚ ਵੀ ਖੋਲ੍ਹਣ ਜਾ ਰਹੇ ਨੇ, ਪਰ ਜਿਹੜੀ ਇਹ ਸ਼ਾਪ ਹੈ, ਜਿਹੜੀ ਗੁਰਾਇਆ ਹਾਈਵੇ ਦੇ ਉੱਤੇ ਜਿਹੜੀ ਮੌਜੂਦ ਹੈਗੀ, ਜਿਹੜਾ ਨੈਸ਼ਨਲ ਹਾਈਵੇ ਪੈਂਦਾ ਉੱਥੇ ਮੌਜੂਦ ਹੈਗੀ, ਇਹ ਉਹ ਵੀ ਉੱਦਾਂ ਦੀ ਉੱਦਾਂ ਹੀ ਚੱਲਦੀ ਰਹੇਗੀ। ਤਾਂ ਜੇਕਰ ਤੁਸੀਂ ਵੀ ਜਿਹੜੀ ਘੈਂਟ ਖੋਏ ਵਾਲੀ ਬਰਫੀ ਖਾਣਾ ਚਾਹੁੰਦੇ ਹੋ ਤਾਂ ਇੱਥੇ ਜ਼ਰੂਰ ਆਓ, birju barfi ਵਾਲਾ, ਜਿਹੜੇ ਕੀ ਹੈ ਨੈਸ਼ਨਲ ਹਾਈਵੇ ਗੁਰਾਇਆਂ ਦੇ ਉੱਪਰ ਹੀ ਮੌਜੂਦ ਨੇ। ਤਾਂ ਇੱਦਾਂ ਦੀ ਹੋਰ ਅਪਡੇਟ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.